ਕਹੀ ਜਾਂਦਾ ਯਾਰ। ਸਿੱਧਾ ਕਹੋ ਯਾਰ ਵੀ ਅਸੀਂ ਆਹ ਫੈਸਲਾ ਨਹੀਂ ਲੈ ਸਕੇ ਜਾਂ ਅਸੀਂ ਫੈਸਲਾ ਲੈ ਲਿਆ ਸੀ। ਸਾਰੇ ਸਿਆਪੇ ਤਾਂ ਇਹਨਾਂ ਦੇ ਪਾਏ ਹੋਏ ਆ। 70 ਸਾਲ ਤੋਂ ਸਰਕਾਰ ਕਿਹਦੀ ਸੀ? ਇਹਨਾਂ ਦੀ ਸੀ। ਕੰਡੇ ਕੌਣ ਚੁਗੀ ਜਾਂਦੇ ਆ? ਆਪਾਂ ਚੁਗੀ ਜਾਂਦੇ ਆ। ਸਾਰੇ ਕਾਨੂੰਨ ਇਹਨਾਂ ਨੇ ਬਣਾਏ, ਗਰੀਬਾਂ ਦੇ ਵਿਰੋਧੀ ਕਾਨੂੰਨ ਨੇ ਸਾਰੇ। ਕੋਈ ਫਾਈਲ ਮੇਰੇ ਕੋਲੇ ਆਵੇ, ਮੈਨੂੰ ਐ ਲੱਗਦਾ ਉਹ ਲੋਕਾਂ ਦੇ ਲਹੂ ਨਾਲ ਲਿਖੀ ਹੋਈ ਹੈ ਯਾਰ, ਉਹਨੂੰ ਬਦਲੋ ਯਾਰ, ਉਹ ਗਰੀਬਾਂ ਦੇ ਹੱਕ 'ਚ ਕੋਈ ਫੈਸਲਾ ਕਰੋ ਯਾਰ। ਹੁਣੀ ਅੱਜ ਵੀ ਮੈਂ ਅੰਮ੍ਰਿਤਸਰ ਜਾ ਕੇ ਆਇਆ, 4700 ਕਰੋੜ ਦਾ ਕਰਜ਼ਾ ਖੜਾ ਜੀ, ਉਹ 20 ਸਾਲਾਂ ਦਾ, ਉਹ ਨਹੀਂ ਮੋੜ ਸਕੇ। ਕੋਈ ਕਬੀਲਦਾਰੀ ਲੀਹ ਤੋਂ ਲਹਿ ਗਈ ਜਾਂ ਪ੍ਰਮਾਤਮਾ ਦਾ ਭਾਣਾ ਵਾਪਰ ਗਿਆ ਕਿ ਕਮਾਊ ਬੰਦੇ ਦਾ ਐਕਸੀਡੈਂਟ ਹੋ ਗਿਆ ਜਾਂ ਕੋਈ ਬਿਮਾਰੀ ਆ ਗਈ ਘਰ 'ਚ, ਨਹੀਂ ਮੋੜ ਸਕੇ, ਪਰ ਕਰਜ਼ਾ ਸਿਰ ਤੇ ਲਟਕਦਾ। ਅਸੀਂ ਸਾਰੇ ਹੀ ਮਾਫ ਕਰਤਾ ਸੀ ਯਾਰ, ਤੁਸੀਂ ਪਹਿਲਾਂ ਬੇਫਿਕਰੀ ਵਾਲੀ ਜ਼ਿੰਦਗੀ ਜਿਓ, ਅਸੀਂ ਦੇ ਦਾਂਗੇ, ਕੋਈ ਗੱਲ ਨਹੀਂ। ਐਡੇ ਐਡੇ ਵੱਡਿਆਂ ਵੱਡਿਆਂ ਦੇ ਮਾਫ ਕਰੀ ਜਾਂਦੇ ਆ ਯਾਰ, ਗਰੀਬਾਂ ਦਾ ਕੀ ਕਸੂਰ ਹੈ? ਸੋ ਅਸੀਂ ਤੁਹਾਡੇ ਨਾਲ ਖੜਾਂਗੇ। ਇਹਨਾਂ ਤੇ ਕਦੇ ਨਾ ਯਕੀਨ ਕਰਿਓ, ਇਹਨਾਂ ਦੀਆਂ ਗੱਲਾਂ ਇਹੋ ਜਿਹੀਆਂ ਵੀ ਤੁਹਾਨੂੰ ਲੱਗੂਗਾ ਵੀ ਪਤਾ ਨਹੀਂ ਇਹੀ ਸੱਚੇ ਨੇ ਧਰਤੀ ਤੇ, ਔਰ ਗੱਲਾਂ 'ਚ ਹੈ ਕੱਖ ਨਹੀਂ ਜੇ ਦੇਖ ਲਓ। ਇੱਕੋ ਲਿਖੀ ਹੈ ਕਿਸੇ ਨੇ, ਬਸ ਉਹ 'ਚ ਫਰਕ ਹੀ ਪਾਉਣਾ ਹੁੰਦਾ ਥੋੜਾ ਜਿਹਾ, ਉਹਦੇ ਨਾਲ ਹੀ ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ ਕਿ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਇਹਦਾ ਮਤਲਬ ਤਿੰਨੇ ਹੀ ਸੁੱਕੀਆਂ ਨੇ ਯਾਰ। ਹੁਣ ਦੋ ਸੁੱਕੀਆਂ ਕਹਿਤੀਆਂ, ਇੱਕ ਵਗੇ ਹੀ ਨਾ, ਉਹ ਵੀ ਸੁੱਕੀ ਹੈ ਫਿਰ ਇਹਦਾ ਮਤਲਬ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਆਹ ਸੁਖਬੀਰ ਬਾਦਲ ਹੋਰਾਂ ਦੇ ਭਾਸ਼ਣ ਸੁਣ ਲਿਓ ਕੀ ਹੈ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ, ਉਹ ਚ ਨਹਾਉਣ ਗਏ ਤਿੰਨ ਬੰਦੇ। ਲੈ ਪਹਿਲੇ ਵਗਦੀ ਹੋਈ ਨਹੀਂ, ਉਹ ਚ ਨਹਾਉਣ ਕਿਵੇਂ ਚਲੇ ਜਾਣਗੇ ਯਾਰ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ, ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ, ਇੱਕ ਲੱਭੇ ਹੀ ਨਾ। ਵੀ ਤਿੰਨੇ ਹੀ ਡੁੱਬ ਗਏ ਹੋਣਗੇ ਯਾਰ, ਪਰ ਦੋ ਕਹਿਦਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ। ਲੈ ਨਾਲੇ ਕਹਿੰਦੇ ਸੂਏ ਨਹੀਂ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ, ਦੋ ਲਾਂਗੜੇ, ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ, ਉਹਦੀ ਕੀਮਤ 3 ਰੁਪਈਏ, ਦੋ ਖੋਟੇ, ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ, ਉਹਨੂੰ ਦੇਖਣ ਆਏ ਤਿੰਨ ਸੁਨਿਆਰੇ, ਦੋ ਅੰਨ੍ਹੇ, ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ, ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ, ਇੱਕ ਵੱਜੀ ਨਾ। ਲੈ ਆਹ ਭਾਸ਼ਣ ਇਹਨਾਂ ਦਾ, ਕੱਖ ਹੈ ਇਹਦੇ 'ਚ ਕੁਛ? ਇਹ 'ਚ ਕੁਛ ਨਿਕਲਿਆ ਚੋਂ? ਹਰ ਗੱਲ 'ਚ ਮੁੱਕਰ ਜਾਂਦੇ ਆ।
ਸੋ ਇਹਨਾਂ ਤੇ ਆਹੀ ਬਸ ਪੰਗਾ ਇਹਨਾਂ ਨੂੰ ਕਿ ਆਮ ਬੰਦੇ ਕਿਉਂ ਆ ਗਏ, ਇਹ ਆਮ ਬੋਲੀ 'ਚ ਕਿਉਂ ਸਮਝਾਉਣ। ਕਿਉਂਕਿ ਹੁਣ ਅਸੀਂ ਤਾਂ ਭਾਈ ਆਮ ਘਰਾਂ 'ਚ, ਮੈਂ ਕਹਿੰਦਾ ਸੀ ਕਨਵੈਂਟੇਰੀਅਨ ਤੇ ਸਰਕਾਰੀ ਆ। ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਇੱਕ ਫਾਇਦਾ ਹੈ, ਵੱਡਾ ਫਾਇਦਾ ਹੈ। ਮੈਂ ਕਿਹਾ ਜੀ ਘਰੋਂ ਤੁਰ ਪੈਂਦੇ ਆ, ਫਿਰ ਰਾਹ 'ਚ ਹੀ ਫਿਰ ਫੈਸਲਾ ਕਰਨਾ ਪੈਂਦਾ ਵੀ ਘਰੋਂ ਤਾਂ ਚੱਲ ਪਏ, ਸਕੂਲ ਜਾਈਏ ਜਾਂ ਨਾ। ਇਹ ਤਾਂ ਫੈਸਲਾ ਆਪਣੇ ਹੱਥ 'ਚ ਹੈ ਨਾ। ਉੱਥੇ ਕਿਹੜਾ ਘਰੇ ਫੋਨ ਆਉਣਾ ਆਪਣੇ ਵੀ ਤੁਹਾਡਾ ਮੁੰਡਾ ਨਹੀਂ ਆਇਆ। ਪ੍ਰਾਈਵੇਟ 'ਚ ਪੜ੍ਹਦੇ ਹੋ, ਫੋਨ ਆਊ ਵੀ ਤੁਹਾਡਾ ਬੱਚਾ ਨਹੀਂ ਆਇਆ ਅੱਜ। ਫਿਰ ਫੈਸਲਾ ਲੈ ਲੈਂਦੇ ਵੀ ਚੱਲ ਚਲੇ ਜਾਂਦੇ ਆ, ਕੋਈ ਗੱਲ ਨਹੀਂ। ਫੇਰ ਜਾ ਕੇ ਇਹ ਫੈਸਲਾ ਲੈਣਾ, ਭੱਜਣਾ ਅੱਧੀ ਛੁੱਟੀ ਵੇਲੇ ਹੈ ਜਾਂ 8ਵੇਂ ਪੀਰੀਅਡ 'ਚ ਭੱਜੀਏ। ਇਹ ਵੱਡਾ ਫੈਸਲਾ ਹੈ, ਬਹੁਤ ਵੱਡਾ ਫੈਸਲਾ ਹੈ। ਫਿਰ ਸਰਕਾਰੀ ਸਕੂਲ ਥੋੜੀ ਜਿਹੀ ਰਾਜਨੀਤੀ ਵੀ ਸਿਖਾਉਂਦੇ ਆ, ਕੱਲਿਆਂ ਨੇ ਭੱਜਣਾ ਜਾਂ ਚਾਰ ਪੰਜ ਨਾਲ ਲੈ ਲਈਏ, ਧੜਾ ਜਿਹਾ ਬਣਾ ਲਈਏ ਇੱਕ। ਫਿਰ ਸਰਕਾਰੀ ਸਕੂਲ ਇਹ ਵੀ ਸਿਖਾਉਂਦਾ, ਚੱਲ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਹੈ। ਫਿਰ ਜੇ ਦੇਖ ਲਿਆ ਵੀ ਉਹਦੇ ਨਾਲ ਲੜਨਾ, ਇਹ ਵੀ ਦੇਖਣਾ ਵੀ ਉਹਦੇ ਨਾਲ ਕਿੰਨੇ ਕੁ ਨੇ, ਵੀ ਜੇ ਵੱਧ ਹੋਏ ਫਿਰ ਭੱਜਣਾ ਕਿੱਧਰ ਦੀ ਹੈ। ਬੜੇ ਫੈਸਲੇ ਸਰਕਾਰੀ ਸਕੂਲ ਸਿਖਾ ਦਿੰਦੇ ਆ ਜੀ ਤੁਹਾਨੂੰ। ਇਹਨਾਂ ਨੂੰ ਕੀ ਪਤਾ ਹੈ ਪਹਾੜਾਂ ਵਾਲਿਆਂ ਨੂੰ। ਫਿਰ ਤਾਂਹੀਓ ਤਾਂ ਫਿਰ ਆਪਦੇ ਪਿਤਾ ਨੂੰ ਪਿਤਾ ਸਮਾਨ ਕਹੀ ਜਾਂਦੇ ਰਹਿੰਦੇ ਆ। ਉਹ 'ਚ ਮੇਰਾ ਕਸੂਰ ਹੈ? ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਕਮਾ ਲਓ ਪੈਸੇ, ਧਰਮ ਚੋਂ ਕਮਾਏ, ਲੋਕਾਂ ਦੇ ਗਰੀਬਾਂ ਦੇ ਹੱਕ ਮਾਰ ਕੇ ਪੈਸੇ ਕਮਾਏ, ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਨਾਲ ਆ ਜਾਣਗੇ, ਇੱਥੇ ਹੀ ਲੱਗਣਗੇ। ਹੁਣ ਦੇਖ ਲਓ ਪਲਸਤਰਾਂ ਤੇ ਹੀ ਲੱਗੀ ਜਾਂਦੇ, ਕਦੇ ਇੱਧਰਲੀ ਬਾਂਹ ਜੀ ਟੰਗੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ, ਇੱਥੇ ਹੀ ਲੱਗਣਗੇ ਸਾਰੇ, ਦੇਖਿਓ ਤੁਸੀਂ। ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਂਦੀ ਹੈ, ਉਹ ਕਹਿੰਦੇ। ਸਹੀ ਹੈ ਨਾ? ਤਾੜੀਆਂ ਮਾਰ ਕੇ ਹੌਸਲਾ ਵਧਾ ਦਿਆ ਕਰੋ ਥੋੜਾ ਜਿਹਾ ਬਸ। ਮੈਂ ਤਾਂ ਸਾਰੀ ਰਾਤ ਬੋਲੀ ਜਾਵਾਂ, ਇਹਨਾਂ ਦੇ ਪੋਤੜੇ ਫਰੋਲ ਦੂੰ ਮੈਂ। ਗੱਲ ਕਰ, ਮੈਨੂੰ ਕਿਤੇ ਨਾ ਕਿਤੇ ਹੋਰ ਜਾਣਾ ਪੈਂਦਾ ਫਿਰ ਕਦੇ ਫੇਰ ਆ ਜਾਊਂਗਾ ਮੈਂ। ਮੈਂ ਤਾਂ ਇਸੇ ਕੰਮ ਤੇ ਹੀ ਆ ਜੀ। ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਮੈਂ ਤਾਂ ਨਿਬੇੜੀ ਬੈਠਾ ਸਾਰਾ ਕੁਝ। ਇਹਨਾਂ ਨੂੰ ਘੱਟੋ ਘੱਟ ਮੈਂ ਲੋਕਾਂ ਨੂੰ ਲੁੱਟਣ ਨਹੀਂ ਦੇਣਾ। ਇੱਕ ਇੱਕ ਰੁਪਈਏ ਦਾ ਹਿਸਾਬ ਲੈ ਕੇ ਵਿਆਜ ਸਮੇਤ ਪੈਸੇ ਤੁਹਾਡੇ ਘਰਾਂ 'ਚ ਵਾਪਸ ਆਉਣਗੇ, ਇੱਕ ਇੱਕ ਰੁਪਈਏ। ਟਾਈਮ ਲੱਗ ਸਕਦਾ, ਕੋਰਟਾਂ ਆ ਜਾਂਦੀਆਂ ਵਿੱਚ, ਵਿੱਚ ਅਦਾਲਤਾਂ ਆ ਜਾਂਦੀਆਂ, ਕਾਨੂੰਨ ਮੁਤਾਬਕ ਚੱਲਦੇ। ਨਵੀਆਂ ਭਰਤੀਆਂ ਕਹਿੰਦਾ 54,154 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ। 54,000 ਨੌਕਰੀਆਂ ਤੁਹਾਡੇ ਚੋਂ ਵੀ ਕਿਸੇ ਨੂੰ ਮਿਲੀਆਂ ਹੋਣੀਆਂ। 1 ਰੁਪਈਏ ਦਾ ਹੱਥ ਖੜਾ ਕਰ ਦਿਓ ਵੀ 1 ਰੁਪਈਆ ਕਿਸੇ ਨੇ ਮੰਗਿਆ ਹੋਵੇ ਜਾਂ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਪਈ ਹੋਵੇ। 54,000 ਨੌਕਰੀਆਂ 'ਚ ਪਹਿਲਾਂ ਮਿਲਦੀਆਂ ਕਦੇ? ਬਸ ਇਹਨਾਂ ਨੇ ਤਾਂ ਸੋਚਿਆ ਹੀ ਨਹੀਂ ਲੋਕਾਂ ਬਾਰੇ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਇਦੋਂ ਬਾਅਦ ਖਤਮ, ਕੰਮ ਖਤਮ ਬਸ।
ਸੋ ਇਸ ਕਰਕੇ ਇਹਨਾਂ ਦਾ ਤੁਸੀਂ ਹਿਸਾਬ ਜਿਹਾ ਲਾ ਲਿਓ ਮੇਰੀਆਂ ਗੱਲਾਂ ਸੁਣ ਕੇ। ਵੈਸੇ ਤਾਂ ਲਾਈ ਬੈਠੇ ਹੋ ਤੁਸੀਂ, ਮੈਂ ਤੁਹਾਡੀ ਬੱਦਲਬਾਈ ਜੀ ਦੇਖ ਲਈ, ਅੱਖਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਨਾ ਵੀ ਕਿੱਧਰ ਨੂੰ ਹੋਊ ਕੰਮ। ਪੈਸੇ ਪੂਸੇ ਇਹਨਾਂ ਕੋਲੇ ਬਹੁਤ ਹੈ, ਇਹ ਕਹਿੰਦੇ ਅਸੀਂ ਪੈਸੇ ਵੰਡਾਂਗੇ। ਇਹ ਇੱਕ ਰਾਤ ਪਹਿਲਾਂ ਜਾਂ ਦੋ ਰਾਤਾਂ ਪਹਿਲਾਂ ਆਉਂਦੇ ਹੁੰਦੇ ਤੁਹਾਡੇ ਕੋਲੇ, ਪੈਸੇ ਵੰਡਣ ਆਉਣਗੇ ਤੁਹਾਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਵੱਦੀ ਵਾਲੋ, ਜੇ ਪੈਸੇ ਵੰਡਣ ਆਏ ਜਵਾਬ ਨਾ ਦਿਓ, ਲੈ ਲਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ। ਆਪਾਂ ਤਾਂ ਦੀਵਾਲੀ ਵਾਲੇ ਦਿਨ ਵੀ ਕੁੰਡਾ ਖੁੱਲ੍ਹਾ ਰੱਖਦੇ ਆ ਘਰ ਦਾ, ਵੀ ਲੱਛਮੀ ਵੀ ਆ ਜੇ। ਬਸ ਐਂ ਕਰ ਦਿਓ ਵੀ ਐਂ ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ 19 ਤਰੀਕ ਨੂੰ ਸੰਜੀਵ ਅਰੋੜੇ ਦੀ ਫੋਟੋ ਦੇ ਸਾਹਮਣੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ, ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹਰਭਜਨ। ਸਾਰੇ ਸਮਝ ਗਏ? ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਜਵੱਦੀ ਵਾਲਿਆਂ ਪਾਸੋਂ ਵੀ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਮੈਨੂੰ ਪਤਾ ਲੱਗਿਆ ਇੱਥੇ ਹੀ ਫਿਰਦੇ ਆ ਕਿਤੇ ਪਰਲੀਆਂ ਗਲੀਆਂ 'ਚ ਹੀ। ਇਹ ਸੂਹ ਲੈਂਦੇ ਫਿਰਦੇ ਰਹਿੰਦੇ ਆ ਇਹ। ਦੋ ਚਾਰ ਤਾਂ ਇੱਥੇ ਵੀ ਆਏ ਹੋਣ ਉਹਨਾਂ ਦੇ ਬੰਦੇ, ਵੀ ਕਿਵੇਂ ਸੀ, ਕੀ ਸੀ, ਇਕੱਠ ਕਿੰਨਾ ਕੁ ਸੀ, ਸਾਰਾ ਕੁਝ ਦੱਸ ਦੇਣਗੇ। ਪਰ ਜਦੋਂ ਪੁੱਛਣਗੇ ਨਾਅਰੇ ਕਿਵੇਂ ਲੱਗ ਰਹੇ ਸੀ, ਉਹ ਤਾਂ ਘੱਟੋ ਘੱਟ ਇਹ ਦੱਸਣ ਵੀ ਤੁਹਾਡੇ ਘਰੇ ਵੀ ਸੁਣੇ ਹੋਣੇ ਜੀ, ਹੁਣ ਨਾਅਰੇ ਦੱਸਣ ਦੀ ਕੀ ਲੋੜ ਹੈ? ਕੰਨ ਪਾੜ ਤੇ ਸਾਡੇ ਤਾਂ, ਪਰਦੇ ਪਾੜ ਤੇ ਲੋਕਾਂ ਨੇ ਉੱਥੇ। ਥੋੜ੍ਹਾ ਜਿਹਾ ਉੱਚੀ ਕਰੋ ਕੰਮ ਇਹ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ, ਤਰੱਕੀਆਂ ਕਰੋ। ਤੁਹਾਡੇ ਨਾਲ ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਹੈਨਾ, ਛੋਟੇ ਬੱਚੇ ਵੀ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਆ ਕੋਈ ਮੰਗ ਪੱਤਰ ਜਾਂ ਕੋਈ ਹੈ, ਆ ਪਲੀਜ਼ ਲੈ ਲਿਓ। ਪੁੱਛਰ ਸਾਹਿਬ, ਆ ਫੜ ਲਿਓ, ਲੈ ਲਓ, ਆ ਦੇ ਦਿਓ, ਫੋਨ ਨੰਬਰ ਲਿਖ ਦਿਓ ਬਸ, ਫਿਰ ਤੁਹਾਨੂੰ ਕੰਟੈਕਟ ਕਰ ਲਾਂਗੇ ਅਸੀਂ। ਅਸੀਂ ਤੁਹਾਨੂੰ ਫੋਨ ਤੇ ਕੰਟੈਕਟ ਕਰ ਲਾਂਗੇ। ਧੰਨਵਾਦ।
ਸਰ, ਇੱਕ ਆ ਵੀ ਹੈਗਾ ਜੀ ਮੰਗ ਪੱਤਰ ਨਾ, ਇਹ ਆਪਣੇ ਨਾ ਸੂਆ ਰੋਡ ਆ ਜੀ।
ਆ ਵੇਲੇ ਨੂੰ ਕਹਿੰਦੇ ਆਪਣੇ ਕਿ ਦੋ ਵੇਲਿਆਂ ਦਾ ਇੱਕ ਵੇਲਾ ਹੈ। ਜੇ ਕਿਸੇ ਨੇ ਸਹੁੰ ਖਾਣੀ ਹੋਵੇ, ਕਹਿੰਦਾ ਦੋ ਵੇਲਿਆਂ ਦਾ ਇੱਕ ਵੇਲਾ, ਮੈਂ ਸੱਚ ਬੋਲ ਰਿਹਾ। ਸੋ ਦੋ ਵੇਲਿਆਂ ਦਾ ਇੱਕ ਵੇਲਾ ਹੈ। ਗੁਰੂ ਘਰ ਜਮਾਂ ਸੱਜੇ ਪਾਸੇ ਹੈ, ਰਹਿਰਾਸ ਦਾ ਟਾਈਮ ਹੈ, ਆਰਤੀ ਦਾ ਟਾਈਮ ਹੈ। ਅੱਜ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ। ਕੋਈ ਰਾਜਨੀਤਿਕ ਭਾਸ਼ਣ ਨਹੀਂ ਦਿੰਦੇ, ਨਾ ਹੀ ਕੋਈ ਅਖਬਾਰਾਂ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਹੀ ਕੋਈ ਟੈਲੀਵਿਜ਼ਨ ਤੇ ਆਉਣ ਦਾ ਚਾਅ ਹੈ। ਬਸ ਚਾਅ ਇੱਕੋ ਹੀ ਹੈ ਕਿ ਸਾਡਾ ਜਿਹੜਾ ਪੰਜਾਬ ਹੈ, ਉਹ ਦੁਬਾਰੇ ਗਿੱਧਿਆਂ ਭੰਗੜਿਆਂ ਵਾਲਾ, ਕਬੱਡੀਆਂ ਛਿੰਝਾਂ ਵਾਲਾ, ਦੁਬਾਰੇ ਫੌਜ ਦੇ ਕਰਨੈਲਾਂ ਜਰਨੈਲਾਂ ਵਾਲਾ ਬਣ ਜੇ, ਬਸ ਆਹੀ ਚਾਅ ਬਸ।
ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ ਮੇਰੇ ਲਈ ਬਹੁਤ ਬਹੁਤ ਹੌਸਲਾ ਵਧਾਊ ਹੈ। ਕੋਈ ਦਿਹਾੜੀ ਤੇ ਨਹੀਂ ਲੈ ਕੇ ਆਏ ਇਸ ਤੁਹਾਨੂੰ, ਦੂਜੀਆਂ ਪਾਰਟੀਆਂ ਵਾਲੇ ਦਿਹਾੜੀ ਤੇ ਲੈ ਕੇ ਆਉਂਦੇ ਆ ਜਾਂ ਕੋਈ ਲਾਲਚ ਦੇ ਕੇ ਲੈ ਕੇ ਆਉਂਦੇ ਆ, ਤੈਨੂੰ ਆਉਂਦੇ ਨੂੰ ਰੋਟੀ ਖਵਾ ਦਾਂਗੇ ਜਾਂ ਜਾਂਦੇ ਨੂੰ ਰੋਟੀ ਖਵਾ ਦਾਂਗੇ, ਇਦਾਂ ਦਾ ਕੁਝ ਕਰਕੇ ਆਉਂਦੇ। ਸੋ ਅੱਜ ਅਸੀਂ ਤੁਹਾਨੂੰ ਛੋਟਾ ਜਿਹਾ ਸੱਦਾ ਦਿੱਤਾ, ਤੁਸੀਂ ਇੰਨੀ ਭਾਰੀ ਗਿਣਤੀ ਚ ਆ ਗਏ। ਇੱਥੋਂ ਕੀ ਸਿੱਧ ਹੁੰਦਾ ਹੈ? ਇੱਥੋਂ ਇਹੀ ਸਿੱਧ ਹੁੰਦਾ ਹੈ ਕਿ ਤੁਸੀਂ 3.25 ਸਾਲ ਦਾ ਫਤਵਾ ਜਿਹੜਾ ਉਹ ਆਪਦੇ ਦਿਲ 'ਚ ਚੱਕੀ ਫਿਰਦੇ ਹੋ। ਹਾਲਾਂਕਿ ਇਲੈਕਸ਼ਨ ਆਉਣੀ ਨਹੀਂ ਚਾਹੀਦੀ ਸੀ, ਤੁਸੀਂ ਪਹਿਲਾਂ ਹੀ ਜਿਤਾਤਾ ਸੀ ਇਸ ਇਲਾਕੇ 'ਚੋਂ, ਪਰ ਅਚਾਨਕ ਪ੍ਰਮਾਤਮਾ ਦਾ ਭਾਣਾ ਹੈ ਕਿ ਸਾਡੇ ਐਮਐਲਏ ਸਾਹਿਬ ਅਕਾਲ ਚਲਾਣਾ ਕਰ ਗਏ, ਤਾਂ ਇਲੈਕਸ਼ਨ ਲੜਨੀ ਪੈਂਦੀ ਹੈ। ਭਾਰਤ ਦੇ ਕਾਨੂੰਨ ਮੁਤਾਬਕ 6 ਮਹੀਨਿਆਂ ਦੇ ਵਿੱਚ ਵਿੱਚ ਦੁਬਾਰੇ ਕੋਈ ਨੁਮਾਇੰਦਾ ਚੁਣਨਾ ਪੈਂਦਾ। ਤੇ ਤੁਸੀਂ ਪਹਿਲਾਂ ਵੀ ਇਸ ਇਲਾਕੇ 'ਚ ਬੜੀ ਭਾਰੀ ਗਿਣਤੀ ਤੇ ਤੁਸੀਂ ਜਿਤਾ ਕੇ ਭੇਜਿਆ ਸੀ। ਇਸ ਵਾਰ ਵੀ ਅਸੀਂ ਉਮੀਦ ਇਹੀ ਕਰਦੇ ਹਾਂ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਜਿਹੜਾ ਕੀਤਾ ਉਹਨੂੰ ਕਾਇਮ ਰੱਖੋਗੇ। ਅਸੀਂ ਤੁਹਾਡਾ ਵਿਸ਼ਵਾਸ ਨਹੀਂ ਤੋੜਦੇ। ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ ਖਤਮ, ਝਾੜੂ ਵਾਲਾ ਬਟਨ ਦੱਬ ਕੇ। ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ ਖਤਮ, ਸਾਡੀ 19 ਤਰੀਕ ਤੋਂ ਸ਼ੁਰੂ। ਇਹ ਸਾਡੀ ਗਰੰਟੀ ਹੈ ਜੀ। ਬਸ ਉਸ ਦਿਨ ਚਲੇ ਜਾਇਓ, ਇਹ ਨਾ ਕਹਿ ਦਿਓ ਗਰਮੀ ਹੈ, ਕੋਈ ਟਾਈਮ ਨਹੀਂ ਲੱਗਦਾ। 192 ਬੂਥ ਨੇ, 700 ਤੋਂ 800 ਵੋਟਾਂ ਇੱਕ ਬੂਥ ਤੇ ਨੇ। ਜੇ ਐਵਰੇਜ ਵੀ ਪਾ ਲਈਏ ਨਾ ਤਾਂ 10 ਤੋਂ 15 ਮਿੰਟ ਨਹੀਂ ਲੱਗਦੇ ਜੀ। 10 ਤੋਂ 15 ਮਿੰਟਾਂ 'ਚ ਵੋਟ ਪਾ ਕੇ ਘਰੇ ਆ ਜਾਓਗੇ। 10 ਤੋਂ 15 ਮਿੰਟ ਪੰਜਾਬ ਵਾਸਤੇ ਕੱਢ ਲਓ, 10 ਤੋਂ 15 ਮਿੰਟ ਲੁਧਿਆਣਾ ਪੱਛਮੀ ਵਾਸਤੇ ਕੱਢ ਲਓ, 10 ਤੋਂ 15 ਮਿੰਟ ਜਵੱਦੀ ਪਿੰਡ ਵਾਸਤੇ ਕੱਢ ਲਓ, 10 ਤੋਂ 15 ਮਿੰਟ ਆਪਣੇ ਬੱਚਿਆਂ ਵਾਸਤੇ ਕੱਢ ਲਓ। ਬਸ 10 ਤੋਂ 15 ਮਿੰਟਾਂ 'ਚ ਕੰਮ ਨਿਬੜ ਜਾਣਾ। ਤੜਕੀ ਤੜਕੀ ਜਾਇਆ ਆਇਓ। ਆਪਣਾ ਤਾਂ ਬਟਨ ਵੀ ਪਹਿਲੇ ਨੰਬਰ ਤੇ ਹੀ ਹੈ, ਕਿਤੇ ਇੱਧਰ ਉੱਧਰ ਐ ਦੇਖਣ ਦੀ ਵੀ ਲੋੜ ਨਹੀਂ ਵੀ ਕਿੱਥੇ ਜੇ ਹੈ। ਪਹਿਲਾ ਨੰਬਰ ਦੱਬ ਕੇ, ਸੰਜੀਵ ਅਰੋੜੇ ਦੀ ਫੋਟੋ ਲੱਗੀ ਹੋਣੀ, ਪਹਿਲੇ ਨੰਬਰ ਦਾ ਬਟਨ ਦੱਬ ਕੇ ਘਰੇ ਮੁੜਿਆ ਉਹ। ਫੋਟੋ ਦੂਜਿਆਂ ਦੀ ਵੀ ਲੱਗੀ ਹੋਣੀ, ਉਧਰ ਦੇਖਿਓ ਹੀ ਨਾ, ਨਹੀਂ ਤਾਂ ਅੱਖਾਂ 'ਚ ਚਿੱਟਾ ਮੋਤੀਆ ਉਤਰ ਸਕਦਾ ਹੈ। ਐਡੇ ਭ੍ਰਿਸ਼ਟਾਚਾਰੀ ਹੰਕਾਰੀ ਨੇ, ਫੋਟੋ ਹੀ ਨਹੀਂ ਦੇਖਣੀ, ਮੱਥੇ ਹੀ ਨਾ ਲੱਗੀ ਯਾਰ। ਸਹੀ ਹੈ ਨਾ? ਹੰਕਾਰ ਹੈ, ਹੰਕਾਰ ਹੈ, ਗੁੱਸਾ।
ਕੀ ਕਰ ਲੈਣਗੇ? ਐਮਐਲਏ ਬਣ ਕੇ ਕੀ ਕਰ ਲੈਣਗੇ? ਸਰਕਾਰ ਤਾਂ ਸਾਡੀ ਹੈ। ਗਾਲਾਂ ਹੀ ਕੱਢਣਗੇ 1.5 ਸਾਲ, ਮੈਨੂੰ ਗਾਲਾਂ ਕੱਢ ਲੈਣਗੇ, ਫਿਰ ਕੀ ਹੋਊਗਾ? ਤੁਸੀਂ ਕਹੋਗੇ ਛੱਡੋ ਯਾਰ, ਗਾਲਾਂ ਕੱਢਣ ਵਾਸਤੇ ਬਣਾਇਆ ਸੀ ਇਹਨੂੰ, ਕੰਮ ਤਾਂ ਕੋਈ ਹੋ ਨਹੀਂ ਸਕਦਾ ਉਹਦਾ। ਨਾ ਹੀ ਉਦੋਂ ਜਦੋਂ ਮੰਤਰੀ ਸੀ ਉਦੋਂ ਕੀ ਕਰਤਾ, ਉਦੋਂ ਵੀ ਗਾਲਾਂ ਹੀ ਕੱਢੀਆਂ ਉਹਨੇ। ਹੰਕਾਰ ਹੈ ਉਹਨਾਂ 'ਚ। ਹੁਣ ਮੈਨੂੰ ਪੱਤਰਕਾਰ ਕਹਿੰਦੇ ਜੀ ਕਿਹੜੇ ਮੁੱਦੇ ਤੇ ਲੜ ਰਹੇ ਹੋ? ਮੈਂ ਕਿਹਾ ਸਿੱਧਾ ਜਿਹਾ ਮੁੱਦਾ ਜੀ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਉਹ ਹੰਕਾਰ ਨਾਲ ਮੰਗਦੇ ਆ। ਐਂ ਫੋਟੋ ਖਿਚਾਉਣ। ਔਰ ਲਿਖਿਆ ਵੀ ਕੀ, ਅੰਗਰੇਜ਼ੀ 'ਚ ਲਿਖਿਆ, ਆਪਾਂ ਤਾਂ ਸਮਝ ਹੀ ਨਹੀਂ ਆਉਂਦਾ ਉਹ। ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਉਹ ਯਾਰ ਵੀ ਜ਼ਰੂਰੀ ਹੈ ਉਹ? ਉਹ ਤਾਂ ਸਾਡੀ ਮਜਬੂਰੀ ਹੈ। ਪਹਿਲਾਂ ਚੰਗੇ ਬੰਦੇ ਚੁਣੋ, ਆਪਦੇ ਵਰਗੇ ਚੁਣੋ, ਜਿਹੜੇ ਤੁਹਾਡੇ ਘਰਾਂ 'ਚ ਤੁਹਾਡੇ ਸਮੱਸਿਆਵਾਂ ਨੂੰ ਜਾਣਦੇ ਹੋਣ, ਉਹਨਾਂ ਨੂੰ ਚੁਣੋ। ਇਹੋ ਜਿਹਿਆਂ ਤੋਂ ਲੈਣਾ ਕੀ ਆਪਾਂ ਨੇ? ਉਹ ਤਾਂ ਆਪਦੀ ਪਾਰਟੀ ਨਾਲ ਲੜੀ ਜਾਂਦਾ, ਆਵੇ ਨਾ ਆਵੇ, ਆਵੇ ਨਾ ਆਵੇ, ਆਵੇ ਨਾ ਆਵੇ, ਮੈਂ ਇਕੱਲਾ ਹੀ ਹਾਂ। ਚਲ ਉਹ ਨਹੀਂ ਆਉਂਦਾ, ਇਹ ਨਹੀਂ ਆਉਂਦਾ, ਉਹ ਨਹੀਂ ਆਉਂਦੇ, ਜੇ ਆ ਨਾ ਆਏ ਫੇਰ ਕੀ ਕਰੇਗਾ? ਜਿਹੜੇ ਆ ਮੂਹਰੇ ਬੈਠੇ। ਸੋ ਅੱਜ ਸਟੇਜ ਤੇ ਮੇਰੇ ਨਾਲ ਸਾਡੇ ਜਿਨ੍ਹਾਂ ਨੇ ਮਾਣ ਵਧਾਇਆ, ਜਿਨ੍ਹਾਂ ਨੇ ਦੇਸ਼ ਦਾ ਨਾਮ ਉੱਚਾ ਕੀਤਾ, ਬਹੁਤ ਵਾਰੀ ਮੈਨ ਆਫ the match ਵੀ ਆਏ, ਬਹੁਤ ਵਾਰੀ ਵਰਲਡ ਕੱਪਾਂ 'ਚ, ਬਹੁਤ ਵਾਰੀ ਚੈਂਪੀਅਨ ਟਰਾਫੀ 'ਚ, ਆਈਪੀਐਲ 'ਚ, ਜਿੱਥੇ ਵੀ ਆਮ ਛੋਟੇ ਜਿਹੇ ਪਿੰਡ ਜਲੰਧਰ ਦੇ ਛੋਟੇ ਜਿਹੇ ਐਦਾਂ ਦੇ ਜਵੱਦੀ ਵਰਗੇ ਹੀ ਕਸਬੇ 'ਚੋਂ ਨਿਕਲ ਕੇ, ਤੇ ਹਰਭਜਨ ਸਿੰਘ ਕ੍ਰਿਕਟ ਦੇ ਵਿੱਚ ਵੱਡਾ ਨਾਮ, ਉਹ ਸਾਡੇ ਰਾਜ ਸਭਾ ਦੇ ਐਮਪੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਖੇਡਾਂ ਬਾਰੇ ਗੱਲ ਕਰਨੀ ਹੈ ਬਸ, ਵੀ ਕਿਵੇਂ ਪੰਜਾਬ ਦੀਆਂ ਖੇਡਾਂ ਨੂੰ ਆਪਾਂ ਉੱਪਰ ਲੈ ਕੇ ਜਾਣਾ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੇਰੇ ਕੋਲੇ ਸਪੋਰਟਸ ਮੰਤਰਾਲਾ ਵੀ ਮੇਰੇ ਕੋਲੇ ਹੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਖੇਡਾਂ ਵੱਲ ਜਾਣ, ਤਰੱਕੀਆਂ ਕਰਨ, ਖੇਡਾਂ ਵੱਲ ਜਾਣਗੇ, ਗਰਾਊਂਡ ਜਾਣਗੇ, ਸਰੀਰ ਨਾਲ ਪਿਆਰ ਹੋ ਜਾਊਗਾ, ਸਰੀਰ ਨਾਲ ਪਿਆਰ ਹੋ ਜਾਊਗਾ, ਨਸ਼ਿਆਂ ਤੋਂ ਬਚਣਗੇ। ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦਾ ਹਿੱਸਾ ਇੱਕ ਖੇਡਾਂ ਵੀ ਹੈ। ਸਾਡੇ ਬੱਚੇ ਹੁਣ ਖੇਡਾਂ ਵਤਨ ਪੰਜਾਬ ਦੀਆਂ ਆਪਾਂ ਚਲਾਇਆ, ਦਾਦਾ ਵੀ, ਬਾਪੂ ਵੀ ਤੇ ਪੋਤਾ ਵੀ, ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ। ਅਸੀਂ ਤਾਂ ਮਸ਼ਹੂਰ ਹਾਂ ਖੇਡਾਂ ਖੇਡਣ ਵਾਸਤੇ ਪੰਜਾਬ ਤਾਂ।
ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ, ਜੇ ਚਾਹੁੰਦੇ ਰਾਜ ਸਭਾ ਤਾਂ ਹੋਰ ਹਜੇ ਕਈ ਸਾਲ ਪਈ ਹੈ, ਜੋ ਚਾਹੁੰਦੇ ਨਾ ਰਾਜ ਸਭਾ ਵਾਸਤੇ ਵੋਟਾਂ ਮੰਗਣੀਆਂ ਪੈਂਦੀਆਂ, ਰਾਜ ਸਭਾ ਤਾਂ MLA ਚੁਣਦੇ ਆ। ਪਰ ਅਸੀਂ ਉਹਨਾਂ ਨੇ ਆਪ ਕਿਹਾ ਕਿ ਮੈਂ ਨਾ ਲੋਕਾਂ ਦੇ ਫਤਵੇ ਨਾਲ ਜਿੱਤ ਕੇ ਲੋਕਾਂ ਦੇ ਕੰਮ ਕਰਨੇ ਚਾਹੁੰਦਾ। ਅਸੀਂ ਕਿਹਾ ਜੀ ਫਿਰ ਲੁਧਿਆਣੇ ਤੋਂ ਚਲੋ ਕੋਈ ਨਹੀਂ, ਮੈਂ ਫੇਰ ਕਹਿਣਾ ਕਿ ਚੋਣ ਆਉਣੀ ਨਹੀਂ ਚਾਹੀਦੀ ਸੀ। ਅਸੀਂ ਕਿਹਾ ਵੀ ਤੁਸੀਂ ਆਓ। ਤੇ ਪਹਿਲਾਂ ਕੰਮ ਸ਼ੌਂਕ ਨਾਲ ਕੀਤੇ ਸੀ, ਹੁਣ ਜ਼ਿੰਮੇਵਾਰੀ ਨਾਲ ਕਰਨੇ ਪੈਣੇ ਆ। ਹੁਣ ਤਾਂ ਫਿਰ ਹੁਣ ਰਾਜ ਸਭਾ ਵਾਲਾ ਕੰਮ ਨਹੀਂ ਰਹਿਣਾ ਅਰੋੜਾ ਸਾਹਿਬ, ਹੁਣ ਤਾਂ ਕੱਲੇ ਕੱਲੇ ਘਰ ਦਾ ਲਾਂਭਾ ਵੀ ਝੱਲਣਾ ਪੈਣਾ ਹੈ। ਜਿੱਥੇ ਨਾ ਗਏ ਧੰਨਵਾਦੀ ਦੌਰਾ ਵੀ ਕਰਨਾ ਪੈਂਦਾ, ਰਾਜ ਸਭਾ 'ਚ ਧੰਨਵਾਦੀ ਦੌਰਾ ਵੀ ਹੈ ਨਹੀਂ। ਨਹੀਂ, ਬੰਦੇ 'ਚ ਜਨੂਨ ਹੈ ਕੰਮ ਕਰਨ ਦਾ, ਜਨੂਨ ਹੈ ਜੀ। ਹੁਕਮ ਜੀ। ਜੇ ਜਗ੍ਹਾ ਤੁਹਾਡੇ ਕੋਲੇ ਕਿਤੇ ਹੈਗੀ ਹੈ, ਤੁਸੀਂ ਦੱਸ ਸਕਦੇ ਹੋ, ਚਾਹੇ ਗਵਰਨਮੈਂਟ ਕੋਲ ਹੀ ਹੋਵੇ। ਹਾਂ, ਨਹੀਂ ਬਣਾ ਦਾਂਗੇ ਅਸੀਂ, ਹਾਂ ਕਰ ਲਾਂਗੇ। ਨਹੀਂ ਨਹੀਂ, ਸਾਰੇ ਪਿੰਡਾਂ ਦੇ ਵਿੱਚ ਅਸੀਂ ਗਰਾਊਂਡ ਬਣਾ ਰਹੇ ਹਾਂ, ਸਾਰੇ ਟੋਬੇ ਠੀਕ ਕਰ ਰਹੇ ਹਾਂ, ਸਾਰੇ ਪਿੰਡਾਂ 'ਚ ਸਕੂਲ ਦੇ ਕਾਇਆ ਪਲਟ ਕਰ ਰਹੇ ਹਾਂ ਸਰਕਾਰੀ ਸਕੂਲਾਂ ਦਾ। ਸਾਡੇ ਬੱਚੇ, ਤੁਹਾਨੂੰ ਖੁਸ਼ੀ ਹੋਊਗੀ ਜਾਣ ਕੇ, 3 ਦਿਨ ਪਹਿਲਾਂ ਮੈਂ ਆਪਣੇ ਘਰੇ ਬੁਲਾਏ ਸੀ, 44 ਬੱਚੇ ਸਰਕਾਰੀ ਸਕੂਲਾਂ ਦੇ, ਐਮੀਨੈਂਸ ਸਕੂਲਾਂ ਦੇ, ਜਿਹੜੇ ਸਰਕਾਰੀ ਸਕੂਲ ਨੇ, 44 ਬੱਚੇ ਇਸ ਵਕਤ ਇਸ ਸਾਲ IIT ਦਾ ਪੇਪਰ ਕਲੀਅਰ ਕਰ ਗਏ। ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜੀ, ਜਿਹਦੇ 44 ਬੱਚੇ ਕਲੀਅਰ ਹੋ ਗਏ। ਔਰ ਆਮ ਘਰਾਂ ਦੇ ਬੱਚੇ ਨੇ, ਆਮ ਘਰਾਂ ਦੇ ਧੀਆਂ ਪੁੱਤ ਨੇ, ਤੁਸੀਂ ਵੀਡੀਓ ਦੇਖੀ ਹੋਣੀ, ਆਮ ਘਰਾਂ ਤੇ ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕਿਸੇ ਦਾ ਬਾਪੂ ਡਰਾਈਵਰ ਹੈ, ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਕਰਨ ਦੀ ਰੇਹੜੀ ਲਾਉਂਦਾ, ਉਹ ਉਹਨਾਂ ਦੇ ਬੱਚੇ IIT clear ਕਰ ਗਏ। ਮੈਂ ਪਹਿਲਾਂ ਤੋਂ ਵੀ ਕਹਿਣਾ, ਅੱਜ ਵੀ ਕਹਿਣਾ, ਇਹ ਨੀਲੇ ਪੀਲੇ ਹਰੇ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦੇ। ਗਰੀਬੀ ਤੁਹਾਡੇ ਬੱਚੇ ਚੱਕਣਗੇ ਜੇ ਉਹਨਾਂ ਨੂੰ ਪੜ੍ਹਾ ਦਈਏ। 50-50 ਲੱਖ, 60-60 ਲੱਖ ਦੇ ਪੈਕੇਜ ਜਦੋਂ ਲੈਣਗੇ ਨਾ ਕੰਪਨੀਆਂ ਤੋਂ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ, ਉਦੋਂ ਘਰਾਂ ਦੀਆਂ ਗਰੀਬੀਆਂ। ਹਾਂ, ਹੈ ਜੀ।
ਇੱਕ ਮਿੰਟ, ਮਾਈਕ ਜੇ ਹੈਗਾ ਦੇ ਦੇ। ਮੈਂ ਕੀ ਕਹਿੰਦੇ ਭੈਣ ਜੀ? ਆ ਇਹ ਤਾਂ ਮਾਈਕ ਪਿਆ ਨਾ। ਇੱਕ ਮਿੰਟ ਆ ਲੈ ਲਓ। ਅੱਗੇ ਬੁਲਾ ਲਓ ਜਾਂ ਤਾਂ ਫਿਰ, ਜੇ ਨਹੀਂ ਹੈਗੀ ਤਾਂ। ਆ ਦੂਜਾ ਮਾਈਕ ਆ ਗਿਆ, ਕਾਰਡਲੈਸ ਆ ਗਿਆ। ਹਾਂਜੀ, ਹਾਂਜੀ ਭੈਣ ਜੀ, ਕੀ?
ਹਾਂਜੀ, ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ। ਅਸੀਂ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ, ਨਾ ਤੇ ਸਟੇਜਾਂ ਤੇ, ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ। ਦੇਖੋ, ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ। ਮੇਰਾ ਜ਼ਿਲ੍ਹਾ ਜਲੰਧਰ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ। ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ। ਇਹਨਾਂ ਨੇ ਕਿਹਾ ਸੀ, ਤੁਸੀਂ ਕਿਹੜੇ ਅਧਿਆਪਕ ਆ? ਅਸੀਂ ਕਿਹਾ ਅਸੀਂ ਕੱਚੇ ਅਧਿਆਪਕ ਆ। ਇਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ, ਮੈਂ ਕੱਚੇ ਘਰ ਵੇਖੇ ਸੀ, ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ। ਜਦੋਂ ਮੇਰੀ ਸਰਕਾਰ ਆਊਗੀ, ਜੇ ਮੈਂ ਪਹਿਲ ਦੇ ਆਧਾਰ ਤੇ ਪੱਕਿਆਂ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗਾ। ਲੋਕਾਂ ਨੇ ਬਹੁਤ ਕਿਹਾ ਵੀ ਨਹੀਂ ਜੀ, ਪਹਿਲਾਂ ਕੈਪਟਨ ਵੀ ਤੁਹਾਡੇ ਧਰਨਿਆਂ ਤੇ ਆਉਂਦੇ ਰਹੇ ਸੀਗੇ, ਉਹ ਕਰਨਗੇ, ਪਰ ਉਹ ਮਹਿਲਾਂ 'ਚੋਂ ਬਾਹਰ ਨਹੀਂ ਨਿਕਲੇ, ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ, ਤੁਹਾਡੀ ਕਿੰਨੀ ਤਨਖਾਹ? ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ, ਕਿਹਾ 5000, ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ। ਨਾ ਤੇ ਉਹ ਮਾਲੀ ਲੱਭਿਆ, ਨਾ ਕੈਪਟਨ ਲੱਭਿਆ। ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ, ਸਾਡੀ ਤਨਖਾਹ 6000 ਸੀ, ਆਉਂਦਿਆਂ ਸਾਰ ਤਿੰਨ ਗੁਣਾ ਤਨਖਾਹਾਂ ਕੀਤੀਆਂ। ਤੇ ਸਭ ਤੋਂ ਵਧੀਆ ਗੱਲ ਕਿ ਸਾਡੇ ਸੀਐਮ ਸਾਹਿਬ ਨੇ ਪਹਿਲਾਂ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਅਨਾਉਂਸ ਕੀਤਾ, ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆਪ ਫੋਨ ਕਰਨ। ਅੱਜ ਅਸੀਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ, ਚਲੋ ਸਾਡੇ ਕੰਮ ਕੀਤੇ, ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਵੀ ਚਲੋ 12,710 ਅਧਿਆਪਕਾਂ ਦੀ ਤਨਖਾਹਾਂ 'ਚ ਵਾਧਾ ਹੋਇਆ। ਜੋ ਸਿਸਟਮ ਖਰਾਬ ਹੋਇਆ ਸੀ, ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗਣਾ। ਜੋ ਸਾਡੇ ਮਸਲੇ ਰਹਿ ਗਏ, ਉਹ ਵੀ ਸਾਨੂੰ ਬੜੀ ਵੱਡੀ ਆਸ ਆ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ। ਸੋ ਅਸੀਂ ਅੱਜ ਹੱਕ 'ਚ ਆਏ ਆ, ਚਾਹੇ ਸਰਕਾਰਾਂ ਕਹਿ ਦੇਣ ਮੁਲਾਜ਼ਮ ਆ ਨਹੀਂ ਸਕਦੇ, ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ। ਸੋ ਇਨਕਲਾਬ ਜਿੰਦਾਬਾਦ।
ਸਰਕਾਰਾਂ ਤਾਂ ਸਾਹਮਣੇ ਖੜੀਆਂ। ਸਰਕਾਰਾਂ ਕਿਵੇਂ ਕਹਿ ਦੇਣਗੀਆਂ ਤੁਸੀਂ ਆ ਨਹੀਂ ਸਕਦੇ? ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ, ਕਿਉਂ ਨਹੀਂ ਦੱਸ ਸਕਦੇ? ਨਹੀਂ, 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 ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ। ਜਿਉਂਦੇ ਵਸਦੇ ਰਹੋ ਭੈਣੇ, ਬਹੁਤ ਬਹੁਤ ਧੰਨਵਾਦ। ਸੋ ਵੀਰੋ, ਮੈਂ ਇਹੀ ਕਹਿਣ ਆਇਆ ਕਿ ਕੋਈ ਨੀਅਤ 'ਚ ਖੋਟ ਨਹੀਂ ਸਾਡੇ। ਅਸੀਂ ਚਾਹੁੰਦੇ ਤਰੱਕੀ ਕਰੇ ਪੰਜਾਬ, ਤਰੱਕੀ ਸਾਰੇ ਪਾਸੇ, ਖੇਡਾਂ 'ਚ ਅਸੀਂ ਤਰੱਕੀ ਕਰੀਏ, ਅਸੀਂ ਵਪਾਰ 'ਚ ਤਰੱਕੀ ਕਰੀਏ, ਖੇਤੀ 'ਚ ਤਰੱਕੀ ਕਰੀਏ। ਕੋਈ ਇਹੋ ਜਿਹਾ ਸ਼ੋਬਾ, ਕੋਈ ਇਹੋ ਜਿਹਾ ਵਰਗ ਨਾ ਰਵੇ ਜਿਹੜਾ ਤਰੱਕੀ ਨਾ ਕਰੇ। ਚਾਹੇ ਉਹ ਰੇਹੜੀ ਵਾਲਾ ਹੈ, ਚਾਹੇ ਰਿਕਸ਼ੇ ਵਾਲਾ ਹੈ, ਉਹਨੂੰ ਹੱਕ ਮਿਲਣਾ ਚਾਹੀਦਾ, ਮਾਨ ਸਨਮਾਨ ਸਤਿਕਾਰ ਮਿਲਣਾ ਚਾਹੀਦਾ।
ਇਹੀ। ਹਾਂਜੀ ਭੈਣ, ਕੀ ਕਿਹਾ ਜੀ? ਮੈਨੂੰ ਪਤਾ ਨਹੀਂ ਲੱਗਿਆ। ਸਕੂਲ 12ਵੀਂ ਤੱਕ ਕਰ, ਹੁਣ ਕਿੰਨੇ ਤੱਕ ਹੈ?
10ਵੀਂ ਤੱਕ ਆ ਜੀ। ਸਰ, ਇੱਕ ਕਰੂੰਗਾ, ਇਹ ਨਾ ਸਕੂਲ ਆਪਣੇ ਕੋਲ ਜਗ੍ਹਾ ਘੱਟ ਹੋਣ ਕਰਕੇ
ਨਹੀਂ, ਉੱਪਰ ਕਰਦੇ ਨੇ।
ਉੱਤੇ ਅਸੀਂ ਨਾ ਹੁਣ ਕੀਤਾ ਸੀਗਾ, 1 ਕਰੋੜ 10 ਲੱਖ ਰੁਪਏ ਆਪਾਂ ਨੂੰ ਗ੍ਰਾਂਟ ਆ ਚੁੱਕੀ ਆ ਸਕੂਲ ਦੀ।
ਅੱਛਾ, ਨਹੀਂ, ਉੱਪਰ ਕਰਨੀ।
ਹਾਂ, ਜੇ ਉੱਤੇ ਹੋ ਸਕਦਾ, ਅਸੀਂ ਜਗ੍ਹਾ ਘੱਟ ਕਰਕੇ ਆ।
1 ਕਰੋੜ 10 ਲੱਖ ਰੁਪਈਆ ਤੁਹਾਡੇ ਸਕੂਲ ਨੂੰ ਅਸੀਂ ਗ੍ਰਾਂਟ ਜਾਰੀ ਕਰਤੀ। ਉਹ ਜੇ ਜਗ੍ਹਾ ਘੱਟ ਹੈ, ਐਦਾਂ ਘੱਟ ਹੈ ਤਾਂ ਐਦਾਂ ਕਰ ਲਾਂਗੇ, ਕੋਈ ਗੱਲ ਨਹੀਂ। ਬੜੀ ਪਹਿਲੀ ਗੱਲ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਜਿਹੜੇ ਨੇ ਨਾ, ਉਹ ਸਕੂਲ ਮੰਗ ਰਹੇ ਆ, ਲੋਕ ਨੌਕਰੀਆਂ ਦੀ ਗੱਲ ਕਰ ਰਹੇ ਆ, ਲੋਕ ਰੋਜ਼ਗਾਰ ਦੀ, ਵਿਕਾਸ ਦੀ, ਤਰੱਕੀ ਦੀ ਗੱਲ ਕਰ ਰਹੇ ਆ। ਨਹੀਂ ਤਾਂ ਪਹਿਲਾਂ ਸਾਨੂੰ ਤਾਂ ਸੀਵਰੇਜ ਦੇ ਢੱਕਣਾਂ ਤੋਂ ਗਾਹਾਂ ਹੀ ਨਹੀਂ ਲੰਘਣ ਦਿੱਤਾ ਇਹਨਾਂ ਨੇ। ਅਮਰੀਕਾ ਕਿੰਨੀ ਤਰੱਕੀ ਕਰ ਗਿਆ, ਦੁਨੀਆ ਚੰਦ ਤੇ ਚੜ੍ਹ ਗਈ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਫੀਤੇ ਲਈ ਫਿਰਦੇ ਆ ਉਹ। ਆਪਾਂ ਤਾਂ ਹਜੇ ਤੱਕ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ। ਇੱਥੇ ਹੀ ਰੋਕੀ ਰੱਖਿਆ ਜੀ ਸਾਨੂੰ ਤਾਂ, ਇੱਥੇ ਹੀ ਦੱਬੀ ਰੱਖੋ ਬਸ। 9ਵੀਂ 10ਵੀਂ ਤੋਂ ਬਾਅਦ ਚਲੋ ਜੀ ਆਟਾ ਦਾਲ ਸਕੀਮ ਚ ਆ ਜਾਓ ਬਸ। ਹੱਥ ਬੰਨੀ ਚੱਲੋ, ਹੱਥ ਬੰਨੀ ਚੱਲੋ, ਆਹੀ ਲਿਖ ਸਿਖਾਇਆ। ਕਿਉਂ ਬਈ, ਕਿਉਂ ਹੱਥ ਬੰਨੀ ਜਾਈਏ ਅਸੀਂ? ਸਾਡੇ 'ਚ ਪਰਮਾਤਮਾ ਨੇ ਕੋਈ ਕਮੀ? ਪਰਮਾਤਮਾ ਵੱਲੋਂ ਤਾਂ ਹਰ ਬੰਦਾ ਇਨਸਾਨ ਜਿਹੜਾ ਉਹ ਦਿਮਾਗ ਲਾ ਕੇ ਭੇਜਿਆ, ਸਾਰਾ ਕੁਝ ਲਾ ਕੇ, ਪਰ ਮੌਕਾ ਤਾਂ ਮਿਲੇ ਨਾ। ਬਾਅਦ ਚ ਆ ਜਾਓ, ਬਾਅਦ ਚ ਕਰ ਲਿਓ। ਇੱਕ ਮਿੰਟ ਜੀ, ਫਿਰ ਡਿਸਟਰਬ ਹੋ ਜਾ, ਬਾਅਦ ਚ ਕਰ ਲਿਓ। ਮੈਂ ਮਿਲ ਕੇ ਜਾਊਂ। ਮੈਂ ਸੰਗਰੂਰ ਤੋਂ, ਕੋਈ ਗੱਲ ਨਹੀਂ, ਆ ਵੀ ਤਾਂ ਇੱਥੋਂ ਨਹੀਂ ਹੈ, ਕੋਈ ਨਹੀਂ, ਸੰਗਰੂਰ ਵਾਲੇ ਨੂੰ ਪਹਿਲ ਦੇ ਦਾਂਗੇ ਥੋੜੀ ਜੀ। ਹਾਂ, ਸੰਗਰੂਰ ਵਾਲੇ ਪੇਕੇ ਨੇ ਨਾ, ਪੇਕਿਆਂ ਦਾ ਥੋੜਾ ਜਿਹਾ ਫਰਕ ਪੈ ਜਾਂਦਾ। ਕੋਈ ਗੱਲ ਨੀ, ਮਿਲ ਕੇ ਜਾਊਂ। ਸੋ ਵੀਰੋ, ਇਹਨਾਂ ਨੇ ਆਪਾਂ ਨੂੰ ਹੱਥ ਬੰਨਣ ਲਾਇਆ ਵੀ ਇੱਥੇ ਹੀ ਰਹਿ ਜਾਓ। ਕੋਈ ਆਪਦੇ ਬਲਬੂਤੇ ਤੇ ਉੱਡ ਗਿਆ ਉੱਡ ਗਿਆ, ਨਹੀਂ ਤਾਂ ਬਸ ਦੱਬ ਲੈ ਥੱਲੇ, ਥੱਲੇ ਦੱਬ ਲੈ। ਹਰਭਜਨ ਵਰਗੇ ਕਿ ਨਾ ਮੌਕਾ ਮਿਲਦਾ, ਇਹ ਵੀ ਰਹਿ ਜਾਂਦੇ। ਇਹ ਹਰਭਜਨ ਦੇ ਸਾਥੀ ਕਿੰਨੇ ਹੋਣਗੇ? ਬਹੁਤ ਵਧੀਆ ਕ੍ਰਿਕਟਰ, ਬਹੁਤ ਵਧੀਆ ਜਿਹੜੇ ਬੈਟਿੰਗ ਕਰਦੇ ਆ ਜਾਂ ਫੀਲਡਿੰਗ ਕਰਦੇ ਆ ਜਾਂ ਸਪਿਨ ਕਰਦੇ ਆ ਜਾਂ ਫਾਸਟ ਕਰਦੇ ਆ, ਉੱਥੇ ਹੀ ਰਹਿ ਜਾਂਦੇ, ਮੌਕਾ ਹੀ ਨਹੀਂ ਮਿਲਦਾ। ਮੌਕਾ ਮਿਲ ਗਿਆ ਤਾਂ ਅਸੀਂ ਅੰਬਰਾਂ ਤੋਂ ਘੱਟ ਫਿਰ ਜਾਂਦੇ ਨਹੀਂ। ਪੰਜਾਬੀ ਆਂ, ਜਾਂ ਤਾਂ ਸਾਰੀ ਜ਼ਿੰਦਗੀ 30 ਕਿਲੋਮੀਟਰ 'ਚ ਹੀ ਕੱਢਦੇ ਨੇ, ਭੂਆ ਵੀ ਉੱਥੇ ਹੀ, ਨਾਨਕੇ ਵੀ ਉੱਥੇ ਹੀ, ਆਲੇ ਦੁਆਲੇ ਪਿੰਡਾਂ 'ਚ ਹੀ, ਦੋਨੇ ਮਾਸੀਆਂ ਵੀ ਉੱਥੇ ਹੀ, ਹਨਾ, ਮਾਸੜ ਹੋਰੀ ਫੁੱਫੜ ਹੋਰੀ ਵੀ ਸਾਰੇ ਉੱਥੇ ਹੀ, 30 ਕਿਲੋਮੀਟਰ 'ਚ ਸਾਰੀ ਜ਼ਿੰਦਗੀ। ਮੈਂ ਵੀ, ਮੇਰੇ ਵੀ ਸਾਰੇ ਹੀ ਹੈ। ਮੇਰੇ ਪਿੰਡ ਤੋਂ ਚਾਪ ਲਾ ਲਓ, ਸਾਰੀਆਂ ਰਿਸ਼ਤੇਦਾਰੀਆਂ 30 ਕਿਲੋਮੀਟਰ 'ਚ ਨਿਬੜ ਜਾਂਦੀਆਂ। 30 ਵੀ ਵੱਧ ਕਹਿ ਰਿਹਾ ਮੈਂ, 10-15 'ਚ ਹੀ ਨਿਬੜ ਜਾਂਦੀਆਂ। ਵੱਧ ਤੋਂ ਵੱਧ ਕਿਤੇ ਨੈਣਾ ਦੇਵੀ ਲੈ ਜਾਂਦੇ ਸੀ, ਉਹ ਵੀ ਕੱਪੜੇ ਵਾਲੀ ਜੀਪ 'ਚ ਬਿਠਾ ਕੇ ਲੈ ਜਾਂਦੇ ਸੀ, ਪਿੱਛੋਂ ਜਿੱਪ ਬੰਦ ਕਰ ਦਿੰਦੇ ਸੀ। ਬਾਅਦ 'ਚ ਸਾਨੂੰ ਆ ਕੇ ਪੁੱਛਿਆ, ਕਹਿੰਦੇ ਜੀ ਕਿੱਥੇ ਗਏ ਸੀ? ਮੈਂ ਕਿਹਾ ਵੀ ਨੈਣਾ ਦੇਵੀ ਜਾ ਕੇ ਆਇਆ। ਕਹਿੰਦੇ ਕਿਹੜੇ ਕਿਹੜੇ ਸ਼ਹਿਰ ਆਏ ਸੀ ਵਿੱਚ? ਮੈਂ ਕਿਹਾ ਮੈਨੂੰ ਨਹੀਂ ਪਤਾ, ਪਰ ਖਾਸੇ ਸ਼ਹਿਰ ਆਏ ਸੀ। ਹੁਣ ਜਿੱਪ ਤਾਂ ਲਾਤੀ ਉਹਦੀ, ਉੱਥੇ ਜਾ ਕੇ ਜਿੱਪ ਖੋਲਤੀ, ਉੱਥੇ ਮੱਥਾ ਟੇਕ ਕੇ ਆ ਕੇ ਘਰੇ ਜਾ ਕੇ ਜਿੱਪ ਖੋਲਤੀ, ਕਹਿੰਦੇ ਹੁਣ 2 ਸਾਲ ਨਾ ਬੋਲਿਓ, ਤੁਹਾਨੂੰ ਘੁਮਾ ਲਿਆਏ। ਲੈ ਆਹ ਘੁੰਮਣਾ ਸੀ ਸਾਡਾ ਜੀ। ਆਮ ਘਰਾਂ 'ਚ ਉੱਠ ਕੇ ਆਏ ਹੋਏ ਆ, ਗਰੀਬੀਆਂ ਜਾਣਦੇ ਆ, ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਤਾਂ ਕਰਕੇ ਬੋਲ ਰਹੇ ਆ। ਵੇਲੇ ਨੂੰ ਕਹਿੰਦੇ ਆਪਣੇ ਕਿ ਦੋ ਵੇਲਿਆਂ ਦਾ।
ਇਹਨਾਂ ਦਾ ਕੀ ਹੈ ਜੀ, ਮਹਿਲਾਂ ਜਿਨ੍ਹਾਂ ਦੀਆਂ ਸੋਨੇ ਦੀਆਂ ਟੂਟੀਆਂ ਹੋਣ।